ਇਹ ਜਿਹੜਾ ਇੱਕ ਐਕਸੀਡੈਂਟ ਹੋਇਆ, ਇਹ 'ਚ ਕਿੰਨੇ ਜਾਣੇ ਜ਼ਖਮੀ ਹੋਏ ਆ?
ਗਿਆਰਾਂ ਜਣੇ।
ਅੱਛਾ ਜੀ, ਸਾਰੇ ਕੋਈ ਕਿੱਦਾਂ, ਕੋਈ ਬੱਚੇ ਵੀ ਸੀਗੇ ਇਹ 'ਚ?
ਕੁਝ ਸੀਗੇ, ਕੁਝ ਬੱਚੇ, ਦੋ ਬੱਚੇ ਸੀਗੇ, ਬਾਕੀ ਸਾਰੇ ਅਬਵ ਵੀਹ ਪੱਚੀ ਸੀਗੇ।
ਅੱਛਾ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਇਹ 'ਚੋਂ ਕਿਸੇ ਦੀ ਡੈਥ ਵਗੈਰਾ?
ਇੱਕ ਦੀ ਡੈਥ ਹੋਈ।
ਤੇ ਪੇਸ਼ੈਂਟ ਸਾਰੇ?
ਬਾਕੀ ਸਾਰੇ ਪੇਸ਼ੈਂਟਸ ਆਪਣੀ ਮਰਜ਼ੀ ਨਾਲ ਵਾ- ਆਪਣੇ ਜ਼ਿਲ੍ਹੇ ਬਾਬਕਾਲਾ ਚਲੇ ਗਏ।
ਅੱਛਾ, ਇਹ ਕਿੱਥੇ ਜਾ ਰਹੇ ਸੀ ਡਾਕਟਰ ਸਾਹਿਬ?
ਇਹ ਕਿਸੇ ਮੇਲੇ ਵੱਲ ਜਾ ਰਹੇ ਸੀ।
ਕਿੱਥੇ ਕਰਕੇ ਹੋਇਆ ਐਕਸੀਡੈਂਟ?
ਇਹ ਹੋਇਆ ਕਾਂਡੀ ਰੋਡ।
ਠੀਕ ਹੈ।
ਪਾਸ।
ਕੀ ਹੋਇਆ ਕੀ ਜੀ?
ਉਹਨੇ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਪਲਟ ਗਈ।
ਅੱਛਾ ਜੀ, ਕਿੱਥੋਂ ਆਏ ਸੀ ਭਾਜੀ ਤੁਸੀਂ? ਕਿੱਥੇ ਚੱਲੇ ਸੀਗੇ?
ਅਸੀਂ ਤਗਾਪੁਰ ਤੋਂ।
ਕਿੱਥੇ ਜਾ ਰਹੇ ਸੀਗੇ?
ਨਕੋਦਰ ਜਾਣਾ।
ਮੱਥਾ ਟੇਕ। ਇਹ ਜਿਹੜਾ ਇੱਕ ਐਕਸੀਡੈਂਟ ਹੋਇਆ, ਇਹ 'ਚ ਕਿੰਨੇ ਜਾਣੇ ਜ਼ਖਮੀ ਹੋਏ ਆ?
ਗਿਆਰਾਂ ਜਣੇ।
ਅੱਛਾ ਜੀ, ਸਾਰੇ ਕੋਈ ਕਿੱਦਾਂ, ਕੋਈ ਬੱਚੇ ਵੀ ਸੀਗੇ ਇਹ 'ਚ?
ਕੁਝ ਸੀਗੇ, ਕੁਝ ਬੱਚੇ, ਦੋ ਬੱਚੇ ਸੀਗੇ, ਬਾਕੀ ਸਾਰੇ ਅਬਵ ਵੀਹ ਪੱਚੀ ਸੀਗੇ।
ਅੱਛਾ ਜੀ।
ਹਾਂਜੀ।
ਤੇ ਡਾਕਟਰ ਸਾਹਿਬ, ਇਹ 'ਚੋਂ ਕਿਸੇ ਦੀ ਡੈਥ ਵਗੈਰਾ?
ਇੱਕ ਦੀ ਡੈਥ ਹੋਈ।
ਤੇ ਪੇਸ਼ੈਂਟ ਸਾਰੇ?
ਬਾਕੀ ਸਾਰੇ ਪੇਸ਼ੈਂਟਸ ਆਪਣੀ ਮਰਜ਼ੀ ਨਾਲ ਵਾ- ਆਪਣੇ ਜ਼ਿਲ੍ਹੇ ਬਾਬਕਾਲਾ ਚਲੇ ਗਏ।
ਅੱਛਾ, ਇਹ ਕਿੱਥੇ ਜਾ ਰਹੇ ਸੀ ਡਾਕਟਰ ਸਾਹਿਬ?
ਇਹ ਕਿਸੇ ਮੇਲੇ ਵੱਲ ਜਾ ਰਹੇ ਸੀ।
ਕਿੱਥੇ ਕਰਕੇ ਹੋਇਆ ਐਕਸੀਡੈਂਟ?
ਇਹ ਹੋਇਆ ਕਾਂਡੀ ਰੋਡ।
ਠੀਕ ਹੈ।
ਪਾਸ।
ਕੀ ਹੋਇਆ ਕੀ ਜੀ?
ਉਹਨੇ ਗੱਡੀ ਦਾ ਟਾਇਰ ਪੈਂਚਰ ਹੋ ਗਿਆ, ਪਲਟ ਗਈ।
ਅੱਛਾ ਜੀ, ਕਿੱਥੋਂ ਆਏ ਸੀ ਭਾਜੀ ਤੁਸੀਂ? ਕਿੱਥੇ ਚੱਲੇ ਸੀਗੇ?
ਅਸੀਂ ਤਗਾਪੁਰ ਤੋਂ।
ਕਿੱਥੇ ਜਾ ਰਹੇ ਸੀਗੇ?
ਨਕੋਦਰ ਜਾਣਾ।
ਮੱਥਾ ਟੇਕ।